ਤੂੰ ਆ ਜਾਏਗਾ, ਤੂੰ ਕਿਹੜਾ ਮਹਿੰਗਾ ਵਿਕਦਾ। ਚਲੋ ਜੀ, ਕਿਤਾਬ ਅੱਜ ਹੈਗੀ ਆ ਪਨਾਹਗੀਰ।
ਹਾਂਜੀ, ਜਸਵੀਰ ਭੁੱਲਰ ਦੀ।
ਜਸਵੀਰ ਭੁੱਲਰ ਹੋਰਾਂ ਦੀ।
ਹਾਂਜੀ।
ਤੇ ਬਾਬੇ ਦੀਆਂ ਬਹੁਤ ਕਿਤਾਬਾਂ ਨੇ ਜਸਵੀਰ ਭੁੱਲਰ ਹੋਰਾਂ ਦੀਆਂ। ਉਹਨਾਂ ਦੀਆਂ ਕਿਤਾਬਾਂ ਹੈਗੀਆਂ ਨੇ।
ਖਿੱਦੋ ਨੇ ਧਮਾਲ ਪਾਈ।
ਜਸਵੀਰ ਕਮਬਖ਼ਤ ਵੀ ਉਹਨਾਂ ਦੀ ਕਿਤਾਬ।
ਕਮਬਖ਼ਤ ਵੀ ਆ।
ਤੁਹਾਡਾ ਨਾਂ ਵੀ ਜਸਵੀਰ ਹੀ ਹੈ।
ਹਾਂ।
ਜਸਵੀਰ ਦੀ ਕਹਾਣੀ ਜਸਵੀਰ ਜੀ ਪੜ੍ਹਨਗੇ।
ਤੇ ਅੱਜ ਗੁਰਦੀਪ ਜਲੇਬੀਆਂ ਖਾਂਦੇ ਹੋਏ।
ਹਾਂਜੀ।
ਹਾਂ, ਇਹਦੀ ਫੋਟੋ।
ਤੇ ਸੰਗਤ ਅੱਜ ਥੋੜ੍ਹੀ ਜਿਹੀ ਘਟ ਗਈ ਆ। ਚਲੋ ਜੀ।
ਕਹਾਣੀ ਦਾ ਨਾਂ ਹੈ ਜੀ ਪੂਛਾਂ ਵਾਲੇ। ਹਵੇਲੀ ਵਾਲੇ ਸਰਦਾਰ ਦੀ ਕਾਲੀ ਕੁੱਤੀ ਸਾਰੀ ਰਾਤ ਰੋਂਦੀ ਰਹੀ। ਦਿਨ ਦੇ ਚੜ੍ਹਾਉਣ ਵਾਲੇ ਕੋ ਇੱਕ ਵਾਰੀ ਫਿਰ ਬੇਯਕੀਨੀ ਵਿੱਚ ਆਪਣੇ ਕਤੂਰਿਆਂ ਵੱਲ ਦੇਖਿਆ। ਇਹ ਉਸ ਦਾ ਪਹਿਲਾ ਸੂਆ ਨਹੀਂ ਸੀ। ਇਸ ਤੋਂ ਪਹਿਲਾਂ ਵੀ ਉਸ ਦੇ ਜਾਇਆਂ ਨੇ ਇਸ ਹਵੇਲੀ ਵਿੱਚ ਗੰਦ ਪਾਇਆ ਸੀ। ਉਸ ਦੇ ਕਤੂਰੇ ਹਮੇਸ਼ਾ ਖੂਬਸੂਰਤ ਪੂਛਾਂ ਲੈ ਕੇ ਜੰਮੇ ਸਨ। ਇਹ ਅਣਹੋਣੀ ਪਹਿਲੀ ਵਾਰੀ ਵਾਪਰੀ ਸੀ ਕਿ ਇਸ ਵਾਰ ਸਾਰੇ ਦੇ ਸਾਰੇ ਕਤੂਰੇ ਪੂਛਾਂ ਤੋਂ ਵਿਰਵੇ ਸਨ।
ਅੱਛਾ।
ਕਾਲੀ ਆਪਣੇ ਥਣਾਂ ਨਾਲ ਘੁਲ ਰਹੇ ਕਤੂਰਿਆਂ ਨੂੰ ਕੁਝ ਚਿਰ ਵੇਖਦੀ ਰਹੀ ਤੇ ਫਿਰ ਮੂੰਹ ਪਰ੍ਹਾਂ ਫੇਰ ਲਿਆ। ਸਰਦਾਰ ਜਦ ਵੀ ਕਦੇ ਅੰਦਰ ਬਾਹਰ ਜਾਂਦਾ ਸੀ, ਹਵੇਲੀ ਦੇ ਕੁੱਤੇ ਕੁੱਤੀਆਂ ਪੂਛਾਂ ਹਿਲਾਉਂਦੇ ਉਹਦੇ ਪਿੱਛੇ ਤੁਰਦੇ ਸਨ। ਪੂਛਾਂ ਉਹਨਾਂ ਦੀ ਵਫ਼ਾਦਾਰੀ ਦੀ ਸ਼ਾਹਦੀ ਭਰਦੀਆਂ ਸਨ। ਸਰਦਾਰ ਵੀ ਹਿਲਦੀਆਂ ਪੂਛਾਂ ਦਾ ਇਸ ਕਦਰ ਆਦੀ ਹੋ ਚੁੱਕਾ ਸੀ ਕਿ ਪੂਛਾਂ ਤੋਂ ਬਿਨਾਂ ਕੁੱਤਿਆਂ ਦੀ ਕਲਪਨਾ ਵੀ ਨਹੀਂ ਸੀ ਕਰ ਸਕਦਾ। ਹਵੇਲੀ ਦਾ ਡੱਬੂ ਆਪਣੀ ਥਾਂ ਪਰੇਸ਼ਾਨ ਸੀ। ਉਹ ਇੱਕ ਦੋ ਵਾਰ ਆਕੜ ਭੰਨੀ ਤੇ ਬੇਚੈਨੀ ਜਿਹੀ 'ਚ ਅਗਲੇ ਪੰਜਿਆਂ ਨਾਲ ਜ਼ਮੀਨ ਖੁਰਚਣ ਲੱਗ ਪਿਆ। ਉਸ ਸਿਰ ਚੁੱਕ ਕੇ ਸੱਜੇ ਖੱਬੇ ਵੇਖਿਆ, ਫਿਰ ਸਰਦਾਰ ਦੀ ਕਾਰ ਦੇ ਪਹੀਏ ਤੇ ਟੰਗ ਚੁੱਕ ਕੇ ਪਿਸ਼ਾਬ ਕਰਤਾ।
ਚਲੋ।
ਉਸ ਇੱਕ ਵਾਰ ਪਹੀਏ ਨੂੰ ਸੁੰਘਿਆ, ਫਿਰ ਜ਼ਮੀਨ ਸੁੰਘਦਾ ਕਤੂਰਿਆਂ ਦੀ ਘੁਰ-ਘੁਰ ਚੂੰ-ਚੂੰ ਵੱਲ ਤੁਰ ਪਿਆ। ਕੁਰਬਰ ਕੁਰਬਰ ਦੇ ਪ੍ਰਭਾਵ ਦੇ ਰਹੇ ਕਤੂਰੇ ਅਜੇ ਵੀ ਕੁੱਤੀ ਦੇ ਥਣਾਂ ਨਾਲ ਘੁਲ ਰਹੇ ਸਨ। ਕੁੱਤੀ ਨੇ ਸਿਰ ਚੁੱਕ ਕੇ ਡੱਬੂ ਵੱਲ ਵੇਖਿਆ ਤੇ ਫਿਰ ਅੱਖਾਂ ਮੀਟ ਲਈਆਂ। ਡੱਬੂ ਕਾਲੀ ਵੱਲੋਂ ਬੇਧਿਆਨਾ ਹੋ ਕੇ ਕੁਝ ਚਿਰ ਕਤੂਰਿਆਂ ਨੂੰ ਵੇਖਦਾ ਰਿਹਾ ਤੇ ਫਿਰ ਅਵਿਸ਼ਵਾਸ ਜਿਹੇ ਵਿੱਚ ਕਾਲੀ ਦੀ ਪੂਛ ਸੁੰਘ ਲਈ। ਕੁੱਤੀ ਅੱਖਾਂ ਬੰਦ ਕਰੀ ਉਂਝ ਹੀ ਪਈ ਰਹੀ। ਡੱਬੂ ਜੀ ਵਿਹਾਣਾ ਜਿਹਾ ਬਾਹਰ ਨੂੰ ਤੁਰ ਗਿਆ। ਸਰਦਾਰ ਨੇ ਇਹ ਸੋਚ ਕੇ ਆਪਣੇ ਲਈ ਧਰਵਾਸ ਲੈਣੀ ਚਾਹੀ ਕਿ ਸ਼ਾਇਦ ਕਤੂਰਿਆਂ ਦੀਆਂ ਅੱਖਾਂ ਖੁੱਲ੍ਹਣ ਤੱਕ ਪੂਛਾਂ ਉੱਗਣ ਦੀਆਂ ਨਿਸ਼ਾਨੀਆਂ ਦਿਸ ਪੈਣਗੀਆਂ। ਪਰ ਦਿਨ ਪੁੱਗਣ ਤੇ ਉਹਦੇ ਹੱਥ ਨਿਰਾਸ਼ਤਾ ਹੀ ਲੱਗੀ। ਪੂਛਾਂ ਤੋਂ ਬਿਨਾਂ ਹਾਲਾਤ ਕੁੱਤਿਆਂ ਦੀ ਖਰਾਬ ਹੋਣੀ ਚਾਹੀਦੀ ਸੀ, ਪਰ ਕਿਤੇ ਵੱਧ ਸਰਦਾਰ ਦੀ ਹੋ ਗਈ।
ਅੱਛਾ।
ਕੁਝ ਦਿਨਾਂ ਵਿੱਚ ਹੀ ਪਲੇਗ ਵਰਗੀ ਅਫਵਾਹ ਸਾਰੇ ਸ਼ਹਿਰ 'ਚ ਫੈਲ ਗਈ ਤੇ ਅੱਗੇ ਤੋਂ ਕੁੱਤੇ ਬਿਨਾਂ ਪੂਛਾਂ ਤੋਂ ਹੀ ਪੈਦਾ ਹੋਇਆ ਕਰਨਗੇ ਤੇ ਆਦਮੀ ਪੂਛਾਂ ਵਾਲੇ। ਕਹਿੰਦਾ ਇਹ ਗੱਲ ਅਸਲ 'ਚ ਬੰਦਿਆਂ ਦੇ ਫਿਕਰ ਵਾਲੀ ਸੀ, ਪਰ ਫਿਕਰ ਕੁੱਤਿਆਂ ਨੂੰ ਹੋ ਗਿਆ। ਕਹਿੰਦਾ ਕੁੱਤਿਆਂ ਨੂੰ ਆਪਣਾ ਬੀ ਨਾਸ਼ ਹੋਣ ਦੀਆਂ ਨਿਸ਼ਾਨੀਆਂ ਦਿਸਣ ਲੱਗ ਪਈਆਂ। ਸ਼ਹਿਰ ਵਿੱਚ ਤਾਂ ਏਦਾਂ ਦਾ ਹਵਾੜਾ ਸੀ ਕਿ ਅਪੂਛੇ ਕੁੱਤੇ ਸੱਚਮੁੱਚ ਹੀ ਥਾਂ ਥਾਂ ਪੈਦਾ ਹੋਣ ਲੱਗ ਪਏ। ਬਰਾਮਦੇ ਵਿੱਚ ਬੈਠੇ ਡੱਬੂ ਨੇ ਮੂੰਹ ਖੋਲ੍ਹ ਕੇ ਜੀਭ ਬਾਹਰ ਲਮਕਾ ਲਈ। ਗਰਮੀ ਨਾਲ ਘਰਕਦਿਆਂ ਉਹਦਾ ਥੁੱਕ ਫਰਸ਼ ਤੇ ਡਿੱਗਦਾ ਰਿਹਾ। ਕਤੂਰੇ ਆਪਣੀ ਬੱਜ ਵੱਲੋਂ ਅਣਜਾਣ ਗੱਦੋ ਮਸਤੀ ਕਰ ਰਹੇ ਸਨ। ਕੁੱਤੀ ਮੂਹਰੇ ਲਾਗੇ ਉਦਾਸ ਬੈਠੀ ਸੀ। ਕਤੂਰਿਆਂ ਵੱਲ ਵੇਖਦਿਆਂ ਡੱਬੂ ਨੇ ਜ਼ੁਬਾਨ ਅੰਦਰ ਖਿੱਚ ਲਈ। ਮੂੰਹ ਬੰਦ ਕਰਦਿਆਂ ਉਸ ਅੱਧ ਮੀਟੀਆਂ ਅੱਖਾਂ ਚੌੜ ਚਪੱਟ ਖੋਲ੍ਹ ਲਈਆਂ।
ਪੂਛਾਂ ਤੋਂ ਬਿਨਾਂ ਕਤੂਰੇ ਕਿੰਨੇ ਕੋਝੇ ਲੱਗ ਰਹੇ ਸਨ। ਉਮਰ ਭਰ ਲਈ ਇਹ ਬੱਜ ਲੈ ਕੇ ਜੀਣ ਨਾਲੋਂ ਤਾਂ ਮਰ ਜਾਣਾ ਹੀ ਚੰਗਾ। ਪੂਛ ਤਾਂ ਕੁੱਤੇ ਦੀ ਇੱਜ਼ਤ ਹੁੰਦੀ ਹੈ, ਕਹਿੰਦਾ ਮਰਦ ਦੀ ਮੁੱਛ ਵਰਗਾ ਮਾਣ ਹੁੰਦੀ ਹੈ। ਪੂਛ ਨਾ ਹੋਣ ਦੀ ਨਮੋਸ਼ੀ ਉਹਨਾਂ ਨੂੰ ਕਦੀ ਸਿਰ ਉੱਚਾ ਕਰਕੇ ਨਹੀਂ ਚੱਲਣ ਦੇਵੇਗੀ। ਉਹਨਾਂ ਦੇ ਤਿਰਸਕਾਰ ਦੀ ਉਮਰ ਡੱਬੂ ਤੇ ਕਾਲੂ ਨੂੰ ਆਪਣੀ ਅੱਖੀਂ ਦੇਖਣੀ ਪੈਣੀ ਸੀ। ਦਿਨ ਤਾਂ ਚੜ੍ਹੇ ਘੋੜੇ ਸਵਾਰ ਸਨ, ਦੌੜ ਰਹੇ ਸਨ। ਹੋਣੀ ਦੇ ਭੰਨੇ ਡੱਬੂ ਅਤੇ ਕਾਲੀ ਸਰਦਾਰ ਦੇ ਜਾਗਣ ਵੇਲੇ ਤੋਂ ਸੌਣ ਵੇਲੇ ਤੱਕ ਜਿੱਲਤ ਜਿਉਂਦੇ ਰਹੇ। ਉਮਰ ਉਹਨਾਂ ਦੇ ਜੋੜਾਂ 'ਚ ਬੈਠ ਗਈ ਸੀ। ਉਹ ਇਸ ਕਾਬਲ ਵੀ ਨਹੀਂ ਸਨ ਕਿ ਰਹੇ ਸਰਦਾਰ ਦੇ ਨਾਲ ਸ਼ਿਕਾਰ ਤੇ ਜਾ ਸਕਣ। ਕਤੂਰੇ ਹੁਣ ਜਵਾਨੀ ਵਿੱਚ ਸਨ, ਪਰ ਉਹਨਾਂ ਨਾਲ ਤੁਰਨ ਦੀ ਨਮੋਸ਼ੀ ਨਾਲੋਂ ਸਰਦਾਰ ਘਰ ਬੈਠਣਾ ਬਿਹਤਰ ਸਮਝਦਾ ਸੀ। ਇੱਕ ਦਿਨ ਸਰਦਾਰ ਘਰ ਪਰਤਿਆ ਤਾਂ ਬੜਾ ਖੁਸ਼ ਸੀ, ਜਿਵੇਂ ਉਹਦੇ ਕੁੱਤਿਆਂ ਦੀ ਅਚਨਚੇਤ ਪੂਛਾਂ ਉੱਗ ਗਈਆਂ ਹੋਣ। ਕਹਿੰਦਾ ਦਰਅਸਲ ਗੱਲ ਮਿਲਦੀ ਜੁਲਦੀ ਹੀ ਸੀ। ਵਕਤ ਦੀ ਲੋੜ ਨੂੰ ਦੇਖ ਕੇ ਸ਼ਹਿਰ ਦਾ ਇੱਕ ਸਨਅਤਕਾਰ ਪਲਾਸਟਿਕ ਦੀਆਂ ਪੂਛਾਂ ਬਣਾਉਣ ਲੱਗ ਪਿਆ।
ਅੱਛਾ।
ਰਾਤੀਂ ਵੀ ਪੂਛ।
ਜਿਉਂ ਆਈ ਹੋ ਕਥਾ ਕਥਾ ਰਾਤ ਉੱਤੀ ਗੱਲ ਬਣੀ।
ਕ੍ਰਿਸ਼ਨ ਚੰਦਰ ਵਾਂਗੂ ਆ ਥੋੜ੍ਹੀ ਥੋੜ੍ਹੀ ਦਿਖਣੀ।
ਹਾਂ, ਇਹ ਵਿਅੰਗ ਵਾ ਅਸਲ 'ਚ। ਹਾਂ। ਕਹਿੰਦਾ ਇੱਕ ਦਿਨ, ਹਾਂ, ਸਰਦਾਰ ਘਰ ਪਰਤਿਆ ਤਾਂ ਬੜਾ ਖੁਸ਼ ਸੀ, ਜਿਵੇਂ ਉਹਦੇ ਕੁੱਤਿਆਂ ਦੇ ਅਚਨਚੇਤੀ ਪੂਛਾਂ ਉੱਗ ਹੋਈਆਂ ਹੋਣ। ਦਰਅਸਲ ਗੱਲ ਮਿਲਦੀ ਜੁਲਦੀ ਸੀ ਕਿ ਵਕਤ ਦੀ ਲੋੜ ਨੂੰ ਦੇਖ ਕੇ ਸ਼ਹਿਰ ਦਾ ਇੱਕ ਸਨਅਤਕਾਰ ਪਲਾਸਟਿਕ ਦੀਆਂ ਪੂਛਾਂ ਬਣਾਉਣ ਲੱਗ ਪਿਆ। ਇਹ ਕੰਮ ਅਜੇ ਮੁੱਢਲੇ ਪੜਾਵਾਂ ਤੇ ਸੀ, ਪਰ ਪੂਛਾਂ ਦੀ ਮੰਗ ਬਹੁਤ ਵੱਧ ਗਈ। ਸਰਦਾਰ ਦੀ ਵੀ ਆਪਣੀ ਪਹੁੰਚ ਤੇ ਰਸੂਖ ਸਦਕਾ ਹੀ ਇਹ ਇੱਕ ਪੂਛ ਪ੍ਰਾਪਤ ਕਰ ਸਕਿਆ। ਮੂਹੜੇ ਤੇ ਬੈਠਦਿਆਂ ਉਹ ਪਹਿਲੀ ਹਾਕ ਮੋਤੀ ਨੂੰ ਦਿੱਤੀ। ਮੋਤੀ ਆਪਣੇ ਸਾਰੇ ਮਾਂ ਜਾਇਆਂ ਨਾਲੋਂ ਵੱਧ ਨਰੋਆ ਸੀ। ਇਸ ਹਾਕ ਲਈ ਤਰਸ ਗਈ ਕਤੀੜ ਨੇ ਸਰਦਾਰ ਦੁਆਲੇ ਝੁਰਮਟ ਪਾ ਲਿਆ। ਮੋਤੀ ਨੂੰ ਕਲਾਵੇ 'ਚ ਭਰ ਕੇ ਉਸ ਬਾਕੀਆਂ ਨੂੰ ਸ਼ਿਸ਼ਕਾਰ ਦਿੱਤਾ। ਪੈਕਟ ਖੋਲ੍ਹ ਕੇ ਉਸ ਗੁੱਡੀ ਕਾਗਜ਼ ਵਿੱਚ ਵਲ੍ਹੇਟੀ ਪਲਾਸਟਿਕ ਦੀ ਪੂਛ ਕੱਢੀ। ਪੂਛ ਮੋਤੀ ਦੇ ਫਿੱਟ ਕਰਦਿਆਂ ਉਸ ਪਟਾ ਉਹਦੇ ਲੱਕ ਦੁਆਲੇ ਕੱਸ ਦਿੱਤਾ। ਮੋਤੀ ਨੇ ਪੂਛ ਸੱਜੇ ਖੱਬੇ ਹਿਲਾਈ ਤਾਂ ਸਰਦਾਰ ਦੀਆਂ ਅੱਖਾਂ 'ਚ ਖੁਸ਼ੀ ਦੇ ਅੱਥਰੂ ਆ ਗਏ। ਕੁੱਤੇ ਦੀ ਪੂਛ ਦਾ ਆਦਮੀ ਦੀ ਜ਼ਿੰਦਗੀ ਵਿੱਚ ਅਹਿਮ ਥਾਂ ਹੈ। ਇਹ ਚੰਨ ਤਾਰਿਆਂ ਵਰਗਾ ਸੱਚ ਹੈ। ਕੁੱਤੇ ਦੀ ਪੂਛ ਤੋਂ ਬਿਨਾਂ ਉਹ ਖੁਦ ਵੀ ਕਿੰਨਾ ਊਣਾ ਊਣਾ ਮਹਿਸੂਸ ਕਰਦਾ ਰਿਹਾ ਸੀ। ਉਸ ਮੋਤੀ ਦਾ ਸਿਰ ਪਲੋਸਦਿਆਂ ਆਖਿਆ, "ਮੋਤੀ, ਜਿੰਨਾ ਚਿਰ ਹੋਰ ਪੂਛਾਂ ਦਾ ਪ੍ਰਬੰਧ ਨਹੀਂ ਹੋ ਜਾਂਦਾ, ਮੇਰੇ ਨਾਲ ਬਾਹਰ ਅੰਦਰ ਤੂੰ ਹੀ ਜਾਇਆ ਕਰੇਂਗਾ।" ਜਵਾਬ ਵਿੱਚ ਮੋਤੀ ਦੀ ਪੂਛ ਹਿੱਲਦੀ ਰਹੀ। ਸਰਦਾਰ ਬੰਦੂਕ ਲੈ ਕੇ ਸ਼ਿਕਾਰ ਨੂੰ ਤੁਰਿਆ ਤਾਂ ਮੋਤੀ ਦੀ ਪੂਛ ਅਜੇ ਵੀ ਹਿੱਲ ਰਹੀ ਸੀ। ਸਰਦਾਰ ਦੀ ਗੋਲੀ ਨਾਲ ਜ਼ਖ਼ਮੀ ਹੋਈ ਹਿਰਨੀ ਪਿੱਛੇ ਭੱਜਣ ਵੇਲੇ ਮੋਤੀ ਨੇ ਆਪਣੀ ਪੂਛ ਨੂੰ ਕਾਬੂ ਕਰਨ ਦਾ ਨਿਸਫਲ ਜਿਹਾ ਯਤਨ ਕੀਤਾ ਤੇ ਹਾਰ ਕੇ ਹਿੱਲਦੀ ਪੂਛ ਸਮੇਤ ਹੀ ਭੱਜ ਉੱਠਿਆ। ਜ਼ਖ਼ਮੀ ਹਿਰਨ ਉਹਦੀ ਪਹੁੰਚ ਤੋਂ ਬਾਹਰ ਹੋ ਕੇ ਜੰਗਲ 'ਚ ਕਿਧਰੇ ਗੁੰਮ ਹੋ ਗਈ ਜ਼ਖ਼ਮੀ ਹਿਰਨੀ। ਮੋਤੀ ਹਫਿਆ ਹੋਇਆ ਵਾਪਸ ਪਰਤਿਆ ਤਾਂ ਸ਼ਰਮਿੰਦਾ ਸੀ, ਪਰ ਪਲਾਸਟਿਕ ਦੀ ਪੂਛ ਫਿਰ ਵੀ ਹਿੱਲਦੀ ਰਹੀ।
ਪੈਰ ਪਿੱਛੇ ਕਰ।
ਕਹਿੰਦਾ ਉਸੇ ਪਲ ਸਰਦਾਰ ਨੇ ਉਹਦੇ ਉੱਤੇ ਆਪਣਾ ਗੁੱਸਾ ਉਗਲ ਦਿੱਤਾ। ਉਸ ਪਲ ਮੋਤੀ ਨੂੰ ਚਾਹੀਦਾ ਸੀ ਕਿ ਆਪਣੀ ਪੂਛ ਨੂੰ ਮੋੜ ਕੇ ਦੋਹਾਂ ਟੰਗਾਂ ਵਿੱਚ ਲੈ ਲੈਂਦਾ, ਪਰ ਪੂਛ ਪਹਿਲਾਂ ਵਾਂਗ ਹੀ ਹਿਲਦੀ ਰਹੀ। ਸੈੱਲਾਂ ਨਾਲ ਹਿੱਲਣ ਵਾਲੀ ਪੂਛ ਵਿੱਚ ਕੋਈ ਵੀ ਕਬਜ਼ਾ ਇਹੋ ਜਿਹਾ ਨਹੀਂ ਸੀ ਜਿਹਦੇ ਨਾਲ ਪੂਛ ਮੁੜ ਕੇ ਲੱਤਾਂ ਵਿੱਚ ਆ ਜਾਂਦੀ, ਕਿਉਂਕਿ ਪੂਛ ਤਾਂ ਡੁਪਲੀਕੇਟ ਸੀ। ਮੋਤੀ ਨੇ ਬੇਵੱਸ ਵਿੱਚ ਸਰਦਾਰ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਰਹਿਮ ਦੀ ਅਪੀਲ ਵਰਗਾ ਭਾਵ ਸੀ, ਪਰ ਸਰਦਾਰ ਤਾਂ ਵੈਸੇ ਹੀ ਅੱਖਾਂ ਦੀ ਭਾਸ਼ਾ ਪੜ੍ਹਨ ਦਾ ਆਦੀ ਨਹੀਂ ਸੀ। ਉਸ ਠੁੱਡ ਖਿੱਚ ਕੇ ਉਹਦੀ ਵੱਖੀ 'ਚ ਮਾਰਿਆ। ਮੋਤੀ ਟੌਂ ਟੌਂ ਕਰਦਾ ਨਾਲ ਦੀ ਨਾਲ ਘੁਮਾਟਣੀ ਖਾ ਗਿਆ। ਸਰਦਾਰ ਨੇ ਤਰਲੋ ਮਾਛੀ ਹੋ ਰਹੇ ਕੁੱਤੇ ਦੇ ਲੱਕ ਨਾਲੋਂ ਪਟਾ ਖੋਲ੍ਹ ਕੇ ਪੂਛ ਛੱਪੜ ਵਿੱਚ ਦੇ ਮਾਰੀ। ਪੂਛ ਤੋਂ ਬਿਨਾਂ ਆਪਣੀ ਵਫ਼ਾਦਾਰੀ ਸਮਝਾ ਸਕਣ ਦੀ ਸਮੱਸਿਆ ਮੋਤੀ ਦੀ ਸੀ। ਫਿਤਰਤ ਜੇ ਪਲਾਸਟਿਕ ਦੀ ਪੂਛ ਹੁੰਦੀ ਤਾਂ ਛੱਪੜ ਵਿੱਚ ਸੁੱਟੀ ਜਾ ਸਕਦੀ ਸੀ, ਪਰ ਫਿਤਰਤ ਤਾਂ ਪੁਸ਼ਤਾਂ ਤੋਂ ਉਸ ਨਸਲ ਦੀ ਚਾਹਤ ਸੀ। ਸਾਹ ਲੈਣ ਵਰਗੀ ਮਜਬੂਰੀ ਸੀ, ਪੂਛ ਹਿਲਾਉਣ ਵਰਗਾ ਭੁੱਸ ਸੀਗਾ। ਉਹਦੀ ਵੱਖੀ ਅਜੇ ਵੀ ਦੁਖ ਰਹੀ ਸੀ। ਕਸੀਸ ਵੱਟ ਕੇ ਉੱਠਣ ਵੇਲੇ ਉਹਦੀਆਂ ਅੱਖਾਂ ਵਿੱਚ ਚਮਕ ਆ ਗਈ। ਦੋਵੇਂ ਲੱਤਾਂ ਉਸ ਕੁਝ ਇਸ ਤਰ੍ਹਾਂ ਜੋੜੀਆਂ ਜਿਵੇਂ ਉਹਨਾਂ ਵਿਚਕਾਰ ਪੂਛ ਹੁੰਦੀ ਹੈ। ਆਪਣਾ ਲੱਕ ਨੂੰ ਸੰਗੜਾ ਕੇ ਕੁਝ ਇਸ ਤਰ੍ਹਾਂ ਉਤਾਂਹ ਕੀਤਾ ਕਿ ਉਹਦਾ ਪਿੱਛਾ ਹੇਠਾਂ ਨੂੰ ਨਿਉ ਗਿਆ। ਸਿਰ ਥੱਲੇ ਸੁੱਟ ਕੇ ਉਸਨੇ ਸਰਦਾਰ ਦੇ ਤਿੱਲੇ ਵਾਲੀ ਜੁੱਤੀ ਚੱਟ ਲਈ। ਸਰਦਾਰ ਨੇ ਆਪਣੇ ਠੁੱਡ ਦਾ ਜਵਾਬ ਹਮੇਸ਼ਾ ਇਸੇ ਤਰ੍ਹਾਂ ਹੀ ਮੰਗਿਆ ਸੀ। ਉਸਨੇ ਤਾਂ ਜਿਵੇਂ ਮੋਤੀ ਦੀਆਂ ਲੱਤਾਂ ਵਿੱਚ ਮੁੜੀ ਹੋਈ ਪੂਛ ਵੀ ਵੇਖ ਲਈ ਸੀ। ਉਸ ਮੋਤੀ ਦਾ ਸਿਰ ਪਲੋਸਿਆ ਤੇ ਸੁਰਖਰੂ ਹੋ ਕੇ ਸ਼ਿਕਾਰ ਤੋਂ ਪਰਤ ਆਇਆ। ਸਰਦਾਰ ਦੇ ਬਾਕੀ ਕੁੱਤਿਆਂ ਨੇ ਵੀ ਛੇਤੀ ਹੀ ਮੋਤੀ ਦੀ ਪੈੜ ਵਿੱਚ ਪੈਰ ਧਰ ਲਿਆ। ਹੌਲੀ ਹੌਲੀ ਸ਼ਹਿਰ ਦੇ ਬਾਕੀ ਕੁੱਤਿਆਂ ਨੇ ਵੀ ਇੱਦਾਂ ਹੀ ਪੂਛਾਂ ਦੀ ਘਾਟ ਪੂਰੀ ਕਰ ਲਈ। ਕਾਲੀ ਅਤੇ ਡੱਬੂ ਬੜੇ ਖੁਸ਼ ਸਨ। ਮੋਤੀ ਕੁੱਤਿਆਂ ਲਈ ਰੌਸ਼ਨ ਮਸ਼ਾਲ ਬਣ ਗਿਆ ਸੀ। ਉਸ ਕੁੱਤਿਆਂ ਦੀ ਨਸਲ ਨੂੰ ਸਿਰਫ਼ ਸੰਕਟ ਚੋਂ ਨਹੀਂ ਸੀ ਕੱਢਿਆ, ਸਗੋਂ ਨਸ਼ਟ ਹੋਣ ਤੋਂ ਬਚਾ ਲਿਆ ਸੀ।
ਹਾਂ।
ਹਵੇਲੀ ਵਿੱਚ ਮੋਤੀ ਦੇ ਤੋਰੇ ਟਿੱਕੇ ਦਾ ਪਾਸਕੂ ਹੁਣ ਹੋਰ ਕੋਈ ਨਹੀਂ ਸੀ। ਉਹਦੇ ਸਿਰ ਸਦਕਾ ਤਾਂ ਸਗੋਂ ਹਵੇਲੀ ਦੇ ਬਾਕੀ ਕੁੱਤਿਆਂ ਨੂੰ ਵੀ ਬਿਨਾਂ ਰੋਕ ਟੋਕ ਘੁੰਮਣ ਦਾ ਖੁੱਸਿਆ ਮਾਣ ਮੁੜ ਹਾਸਲ ਹੋ ਗਿਆ। ਸਰਦਾਰ ਨੇ ਤਾਂ ਮੋਤੀ ਦੀ ਆਵਾਜ਼ ਵੀ ਟੇਪ ਕਰਵਾ ਲਈ ਸੀ। ਮੋਤੀ ਜਦ ਵੀ ਕਦੇ ਬਾਹਰ ਅੰਦਰ ਗਿਆ ਹੁੰਦਾ ਤਾਂ ਸਰਦਾਰ ਦਾ ਮਨ ਉੱਧਰ ਜਾਂਦਾ। ਉਹ ਜੀਅ ਵਿਹਾਣਾ ਜਿਹਾ ਟੇਪ ਚਲਾ ਕੇ ਮੋਤੀ ਦੀ ਆਵਾਜ਼ ਸੁਣਨ ਲੱਗ ਪੈਂਦਾ। ਪਹਿਲਾਂ ਪਹਿਲ ਤਾਂ ਕਲਪਤ ਪੂਛ ਲੱਤਾਂ ਵਿੱਚ ਲੈਣ ਦਾ ਲਹਿਜ਼ਾ ਸਮੇਂ ਦੀ ਲੋੜ ਸੀ, ਪਰ ਛੇਤੀ ਇਹ ਗੱਲ ਰਿਵਾਜ ਵਿੱਚ ਆ ਗਈ। ਅਪੂਛੇ ਕੁੱਤਿਆਂ ਦਾ ਢੰਗ ਪੂਛਾਂ ਵਾਲੇ ਕੁੱਤਿਆਂ ਨੇ ਵੀ ਅਪਣਾ ਲਿਆ। ਅਪੂਛੇ ਕੁੱਤਿਆਂ ਦਾ ਢੰਗ ਪੂਛਾਂ ਵਾਲੇ ਕੁੱਤਿਆਂ ਨੇ ਵੀ ਅਪਣਾ ਲਿਆ। ਉਹ ਵੀ ਮਾਲਕ ਨੂੰ ਵੇਖਣ ਸਾਰ ਹੀ ਲੱਤਾਂ ਇਕੱਠੀਆਂ ਕਰਕੇ ਪੂਛ ਟੰਗਾਂ ਵਿੱਚ ਦੇ ਲੈਂਦੇ, ਲੱਕ ਸੁੰਗੜਾ ਕੇ ਉਤਾਂਹ ਨੂੰ ਚੁੱਕਿਆ ਉਸ ਦਾ ਪਿੱਛਾ ਨਿਉ ਜਾਂਦਾ, ਖੁੱਲ੍ਹੇ ਮੂੰਹ 'ਚੋਂ ਥੁੱਕ ਡਿੱਗਦਾ ਤੇ ਉਹ ਜ਼ਬਾਨ ਨਾਲ ਜੁੱਤੀ ਚੱਟ ਲੈਂਦੇ। ਇਹ ਭਲੇ ਦਿਨਾਂ ਵਿੱਚ ਹੀ ਕਾਲੀ ਤੇ ਡੱਬੂ ਰੱਬ ਨੂੰ ਪਿਆਰੇ ਹੋ ਗਏ। ਵਕਤ ਹਾਦਸਿਆਂ ਤੋਂ ਬੇਲਾਗ ਤੁਰਦਾ ਗਿਆ, ਪਰ ਇਹ ਸ਼ਾਂਤੀ ਚਿਰਜੀਵੀ ਨਹੀਂ ਸੀ। ਕੁੱਤਿਆਂ ਦੀ ਨਸਲ ਦਾ ਚੈਨ ਇੱਕ ਵਾਰ ਫਿਰ ਬੇਵਤਨ ਹੋ ਗਿਆ। ਕੁੱਤਿਆਂ ਨੇ ਸਹਾਇਤਾ ਲਈ ਫਿਰ ਇੱਕ ਦੂਜੇ ਵੱਲ ਵੇਖਿਆ ਤੇ ਇੱਧਰ ਕੁਝ ਦੇਰ ਤੋਂ ਮੋਤੀ ਵੀ ਨਹੀਂ ਸੀ। ਕੁੱਤਿਆਂ ਨੇ ਮੋਤੀ ਵਰਗੇ ਕਿਸੇ ਨੀਤੀਵਾਨ ਆਗੂ ਦੇ ਆਗਮਨ ਲਈ ਮੁੜ ਅਰਦਾਸਾਂ ਕੀਤੀਆਂ। ਸ਼ਹਿਰ ਦੇ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਇੱਦਾਂ ਦੀ ਗੱਲ ਕਦੇ ਹੋਈ ਵੀ ਹੋਵੇ ਤਾਂ ਕਿਸੇ ਨੂੰ ਯਾਦ ਨਹੀਂ ਸੀ। ਸ਼ਾਇਦ ਇਹ ਕਿਸੇ ਵੀ ਸ਼ਹਿਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਕੁੱਤਿਆਂ ਦਾ ਫੈਸ਼ਨ ਬੰਦਿਆਂ ਨੇ ਅਪਣਾ ਲਿਆ ਹੋਵੇ।
ਹੁਣ ਤਾਂ ਬੰਦੇ ਵੀ ਕੁੱਤਿਆਂ ਵਾਲੇ ਅੰਦਾਜ਼ ਵਿੱਚ ਪੂਛ ਲੱਤਾਂ ਵਿੱਚ ਲੈਣ ਲੱਗੇ ਪਏ। ਹੁਣ ਤਾਂ ਉਹ ਵੀ ਕਿਸੇ ਦੇ ਪਿੱਛੇ ਤੁਰਨ ਵੇਲੇ ਆਪਣੀ ਪੂਛ ਹਿਲਦੀ ਰੱਖਦੇ ਆ। ਇਹ ਗੱਲ ਵੱਖਰੀ ਸੀ ਕਿ ਉਹਨਾਂ ਦੀ ਪੂਛ ਨੂੰ ਕੋਈ ਖਾਸ ਨਜ਼ਰ ਹੀ ਵੇਖ ਸਕਦੀ ਸੀ। ਕੁੱਤਿਆਂ ਦੀ ਪੂਰੀ ਨਸਲ ਉਦਾਸ ਸੀ, ਬਹੁਤ ਉਦਾਸ। ਮੁਸ਼ਕਲਾਂ ਪਹਿਲਾਂ ਵੀ ਆਈਆਂ, ਪਰ ਉਹ ਕਦੀ ਆਪਣੇ ਸੁਭਾਅ ਨਹੀਂ ਸੀ ਭੁੱਲੇ। ਉਹ ਜਦ ਕਦੇ ਆਪਣੇ ਭਾਈਚਾਰੇ ਵਾਲੇ ਕਿਸੇ ਦੂਜੇ ਕੁੱਤੇ ਕੋਲੋਂ ਲੰਘਦੇ ਤਾਂ ਹਮੇਸ਼ਾ ਭੌਂਕਦੇ ਸਨ। ਪਰ ਹੁਣ ਤਾਂ ਉਹ ਆਪਣੀਆਂ ਠਰੀਆਂ ਨਜ਼ਰਾਂ ਨਾਲ ਸੰਸਿਆ ਦਾ ਬੋਝ ਚੁੱਕੀ ਇੱਕ ਦੂਜੇ ਕੋਲੋਂ ਚੁੱਪਚਾਪ ਗੁਜ਼ਰ ਜਾਂਦੇ ਸਨ। ਉਹਨਾਂ ਨੂੰ ਆਪਣੀ ਜਾਤ ਹੀ ਭੁੱਲਦੀ ਜਾ ਰਹੀ ਸੀ। ਕੁੱਤਿਆਂ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਉਹਨਾਂ ਦੀ ਨਸਲ ਹੁਣ ਬਹੁਤਾ ਚਿਰ ਨਹੀਂ ਟਿਕਣ ਲੱਗੀ। ਇੱਕ ਵਕਤ ਆਏਗਾ ਜਦੋਂ ਉਹ ਨਹੀਂ ਹੋਣਗੇ। ਕਹਿੰਦਾ ਉਦੋਂ ਲੋਕ ਸਿਰਫ ਸੁਣਿਆ ਕਰਨਗੇ ਕਿ ਬੰਦਿਆਂ ਨਾਲ ਮਿਲਦੀਆਂ ਜੁਲਦੀਆਂ ਆਦਤਾਂ ਵਾਲੀ ਇੱਕ ਹੋਰ ਨਸਲ ਹੁੰਦੀ ਸੀ, ਜਿਹਨੂੰ ਕੁੱਤੇ ਆਖਿਆ ਕਰਦੇ ਸਨ। ਉਦੋਂ ਕਿਸੇ ਨੂੰ ਪਤਾ ਤੱਕ ਵੀ ਨਹੀਂ ਹੋਏਗਾ ਕਿ ਅਸਲ ਵਿੱਚ ਬੰਦਿਆਂ ਨੇ ਉਹਨਾਂ ਦਾ ਸਾਰਾ ਕੁਝ ਚੁਰਾ ਲਿਆ ਸੀ।
ਹੂੰ।
ਤੇ ਸੱਤ ਵਾਰ ਕਮਾਲ ਦੀ ਕਹਾਣੀ ਸੀ।
ਅੱਛਾ।
ਕਹਾਣੀ ਦਾ ਨਾਂ ਸੀ ਪੂਛਾਂ ਵਾਲੇ।
ਅੱਛਾ।
ਹਾਂ।
ਕਿੰਨਾ ਦੀ ਹੈ ਇਹ?
ਜਸਵੀਰ ਭੁੱਲਰ ਦੀ।
ਅੱਛਾ।